ਸਤਿ ਸ੍ਰੀ ਅਕਾਲ ਜੀ, ਹੈਲੋ, ਕਾਇਮ ਹੋ? ਮੈਂ ਤੁਹਾਡਾ ਜਗਸੀਰ ਗੁਰੂ ਅਕਲੀਆ, ਅਕਲੀਆ ਸਟਾਰ ਆਪਣਾ ਚੈਨਲ ਹੈ ਜੀ। ਤੇ ਸਾਰਾ ਜਿਹੜਾ ਕੁਝ ਕੀਤਾ ਆਪਣੇ ਬਾਪੂ ਜੀ ਨੇ। ਇੱਕ ਬੰਦੇ ਨੂੰ ਹੋਰ ਮਿਲਾਉਣਾ ਮੈਂ, ਭਾਣ ਖੜਕ ਰੂੜੇ ਕੇ ਵਾਲਾ। ਆਹ ਦੇਖੋ ਜੀ।
ਹਾਂ।
ਹਾਂ ਹਾਂ,
ਸਤਿ ਸ੍ਰੀ ਅਕਾਲ ਬਾਈ ਜੀ ਸਭ ਨੂੰ।
ਸਤਿ ਸ੍ਰੀ ਅਕਾਲ।
ਭਾਣ ਖੜਕ ਇਹ ਵੀ ਆਪਣੇ ਨਾਲ ਨੇ ਤੇ ਇੱਕ ਛੋਟਾ ਆਪਣਾ ਛੋਟਾ ਭਾਈ ਆ ਜਮਾ। ਆ ਜਾਓ ਬਾਈ।
ਜਸਪਾਲ ਸਿੰਘ ਹੌਬੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ ਹੌਬੀ ਆ, ਪਿੰਡ
ਜਸਪਾਲ ਸ-
ਤੇ ਮੇਰਾ ਨਾਮ ਵੀ ਸੁਣ ਲਓ, ਕਰਨੈਲ ਸਿੰਘ ਬੋਗਾ।
ਮੇਰਾ ਧੌਲਾ। ਬੋਗਾ ਜੀ।
ਹਾਂਜੀ।
ਇਹ ਮੇਰੇ ਇਹ ਮੇਰੇ ਇਹ ਮੇਰੇ ਇਹ ਮੇਰੇ ਫਾਦਰ ਜੀ ਨੇ, ਡੈਡੀ
ਬੋਗਾ। ਉਹ ਕਦੇ ਵੀ
ਇਹਦੇ ਕੱਲੇ ਦੇ ਫਾਦਰ, ਇਹਦੇ ਕੱਲੇ ਦੇ ਫਾਦਰ ਨਹੀਂ ਹੈਗੇ, ਸਾਡੇ ਵੀ ਫਾਦਰ।
ਸਾਡੇ ਸਾਰਿਆਂ ਦੇ ਫਾਦਰ,
ਸਾਰਿਆਂ ਦੀਆਂ ਨੇ ਜੀ।
ਹਾਂਜੀ ਹਾਂਜੀ।
ਸਾਰਿਆਂ ਦੇ ਫਾਦਰ।
ਨਹੀਂ, ਇਹ ਕੋਈ ਗੱਲ ਨਹੀਂ, ਸਾਰੇ ਮੇਰੇ ਬੱਚੇ ਵਰਗੇ ਨੇ।
ਤੇ ਠੀਕ ਆ ਬਾਈ, ਤੇ ਆਪਣਾ ਗੀਤ ਆ ਰਿਹਾ ਬਹੁਤ ਜਲਦੀ, ਸਪੋਰਟ ਕਰਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਬਾਈ।
ਸਪੋਰਟ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਵੀਰੇ।
ਮਿਲਦੇ ਆ ਬਹੁਤ ਜਲਦੀ। Thank you ਬਾਈ।
ਬਹੁਤ ਮਿਹਨਤ ਕੀਤੀ ਹੈ ਵੀਰੇ ਸ਼ੂਟਿੰਗ ਵਾਸਤੇ
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਾਈ।
ਲਵ you ਆ ਬਾਈ।
ਸ਼ੁਕਰੀਆ।
ਦੀਪੀ ਵਿੱਚ ਆਵੇਂ ਯਾਦ ਬੜੀ।